ਲੈ ਬਈ, ਆ ਚੱਕੀ ਵਾਲੇ ਨੂੰ ਵੀ ਦੇਖ ਲੈਣੇ, ਮਾਂ ਦਿੰਨੇ ਧਰ ਕੇ। ਜੈ ਹੋ, ਜੈ ਹੋ ਸੰਤਾਂ ਦੀ। ਹੋਰ ਭਾਈ, ਉਹ ਕਿਵੇਂ ਬੇਲਾ ਜਾ ਬੈਠਾ ਭਗਤਾ?
ਠੀਕ ਹੈ ਬਾਬਾ। ਬਾਬਾ ਕੰਮ ਨਹੀਂ ਚੱਲਦਾ।
ਹੋਰ
ਬਾਬਾ ਕੰਮ ਕੋਈ ਨਹੀਂ ਚੱਲਦਾ, ਸਾਰਾ ਠੱਪ ਹੋ ਰਿਹਾ।
ਉਹ ਕੰਮ ਤੇਰਾ ਚਲਾ ਦਈਏ।
ਚਲਾ ਦੇ ਬਾਬਾ ਫਿਰ ਇਦੋਂ ਵੀ।
ਆ ਦੇਖੇਗਾ ਤੂੰ ਕੰਮ ਤੇਰਾ ਐ ਫਿਰੂ ਜਿਵੇਂ ਰੇਲ ਗੱਡੀ ਭੱਜਦੀ ਹੁੰਦੀ ਐ।
ਠੀਕ ਹੈ, ਜਮੀ ਠੱਪ ਹੋ ਰਿਹਾ ਬਾਬਾ।
ਅੱਛਾ, ਕੰਮ ਤੇਰਾ ਚਲਾ ਦਾਂਗੇ ਭਗਤਾ, ਤੂੰ ਮੰਨੇ ਬਾਬਿਆਂ ਨੂੰ, ਫਿਰ ਤੇਰਾ ਕਰਦੀ ਐ ਢਾਲਾ ਟੱਪਾ ਕਰਾਉਣਾ ਪਊ ਤੈਨੂੰ ਥੋੜਾ ਜਿਹਾ।
ਹੂੰ
ਲੈ ਭਗਤਾ, ਤੇਰੇ ਤੇ ਕਰ ਦਾਂਗੇ ਕਿਰਪਾ। ਹੋਰ ਫਿਰ ਪੈਸਾ ਪੂਸਾ ਵਧੀਆ ਕਮਾ ਲੈਣਾ ਚੱਕੀ ਚੋਂ ਹੈ?
ਵਧੀਆ ਬਾਬਾ। ਬਾਬਾ ਠੱਪ ਹੋ ਰਿਹਾ ਕੰਮ।
ਉਹ ਠੱਪ ਹੋ ਰਿਹਾ?
ਹੂੰ
ਠੱਪ ਕਿਵੇਂ? ਖਰਚਾ ਖਾਸਾ ਕਰਦਾ ਮੈਨੂੰ ਲੱਗਦਾ ਤੂੰ, ਪੈਗ ਸ਼ੈਗ ਲਾਉਣਾ ਹੈ।
ਉਹ ਤਾਂ ਹਾਂ, ਉਹ ਤਾਂ ਲਾਉਣਾ ਪੈਂਦਾ ਬਾਬਾ ਆਟੇ ਕਰਕੇ।
ਅੱਛਾ, ਰੁਪਈਆ ਰਪੂਆ ਕਿਵੇਂ ਖੜ ਜਾਂਦਾ ਹੈਗਾ ਕਿ ਨਾ?
ਖੜਦਾ ਨਹੀਂ, ਰੁਪਈਏ ਦਾ ਪੰਗਾ ਹੀ ਆ।
ਕਮਾਉਣਾ ਬਹੁਤਾ ਪਰ ਲੱਗਦੇ ਨੇ।
ਪੰਦਰਾਂ ਹਜ਼ਾਰ ਬਿੱਲ ਆ ਜਾਂਦਾ, ਬਾਕੀ ਮੈਂ ਖਾ ਜਾਣਾ।
ਉਹ ਸ਼ੇਰਾ, ਤੂੰ ਜਿਹੜਾ ਦਾਰੂ ਦੂਰੂ ਤੇ ਪੈਗ ਪੁੱਗ ਛੱਡ ਦੇ, ਥੋੜਾ ਜਿਹਾ ਘੱਟ ਪੀ ਲਿਆ ਕਰ ਸ਼ੇਰਾ, ਪੈਸਾ ਤਾਂ ਖੜਨ ਲੱਗ ਜੂਗਾ।
ਹੂੰ ਹੂੰ ਮੇਰਾ ਨਾ ਨਾ ਠੀਕ ਹੈ,
ਲਾਉਂਦਾ ਤਾਂ ਬਾਬਾ ਵੀ ਇਹ, ਬਾਬਾ ਪਊਆ ਅੰਗਰੇਜ਼ੀ ਦਾ ਲਾਉਂਦਾ, ਵਧੀਆ ਚਲਾਉਂਦਾ। ਉਹ ਭਗਤਾ, ਪੈਗ ਸ਼ੈਗ ਘੱਟ ਲਾਇਆ ਕਰ ਥੋੜਾ ਜਿਹਾ, ਪੈਸਾ ਖੜਨ ਲੱਗ ਜੂ ਤੇਰੇ, ਕਮਾਈ 'ਚ ਬਰਕਤ ਹੋ ਜੂਗੀ।
ਠੀਕ ਹੈ ਬਾਬਾ। ਨਾ ਠੀਕ ਹੈ ਬਾਬਾ। ਨਾ ਠੀਕ ਹੈ ਬਾਬਾ।
ਰੱਬ ਦਾ ਨਾਮ ਲੈ ਲਿਆ ਕਰ, ਧੂਪ ਬੱਤੀ ਕਰ ਲਿਆ ਕਰ ਸਵੇਰੇ ਸ਼ਾਮ, ਕਿਰਪਾ ਹੋ ਜੂ ਤੇਰੇ ਤੇ।
ਨਾ ਨਾ ਠੀਕ ਹੈ। ਨਾ ਬਾਬਾ ਧੂਪ ਬੱਤੀ ਤਾਂ ਲਾਉਣੇ ਆ। ਨਾ ਧੂਪ ਬੱਤੀ ਤਾਂ ਪੂਰੀ ਕਰਦੇ ਹਾਂ।
ਅੱਛਾ, ਤੇ ਬਾਬੇ ਕੀ ਹੁਣ ਤੇਰੇ ਇੱਕ ਥੌਲਾ ਪਾਉਣਾ ਮੈਂ, ਥੋੜੇ ਜਿਹਾ ਦਾਰੂ ਪਾਣੀ ਘੱਟ ਦੇਗਾ ਤੂੰ।
ਪਾ ਦੇ ਬਾਬਾ। ਠੀਕ ਹੈ।
ਉਹ ਗੋਲੀਆਂ ਗੋਲੀਆਂ ਤਾਂ ਨਹੀਂ ਖਾਂਦਾ ਜੀਵ ਵਾਲੀਆਂ ਤੂੰ?
ਨਾ ਉਹ ਨਹੀਂ ਖਾਂਦਾ ਬਾਬਾ।
ਉਹ ਦੇਖੀ ਕਿਤੇ ਮਾਰਿਆ ਸ਼ੇਰਾ, ਸਾਰਾ ਖੂਨ ਫੂਕ ਦਿੰਦੀ ਨੇ ਉਹ।
ਨਾ, ਉਹ ਤਾਂ ਜਮਾਂ ਫੂਕਦਾ ਨੇ।
ਹਾਂ, ਤੇਰੇ ਤੇ ਕਿਰਪਾ। ਕਿੰਨੇ ਪੀਣੇ ਕੱਢ ਦੇਣਾ ਦਿਨ ਚ?
ਬਾਬਾ, ਕੱਢ ਦੇਣੇ ਦਸ ਵੀ ਦਸ ਪੰਦਰਾਂ ਮਣ।
ਅੱਛਾ ਅੱਛਾ, ਇੱਕ ਮਣ ਬਾਬੇ ਨੂੰ ਦੇ ਦੀ।
ਹੂੰ ਨਾ ਲੈ ਜੀ ਬਾਬਾ।
ਹਾਂ, ਲੰਗਰ ਵਾਸਤੇ ਇੱਕ ਇੱਕੀ ਨਾਗ ਤੈਨੂੰ ਫੇਰ ਦੱਸ ਦੱਸਣਾ ਕਰੂੰਗਾ ਜਦੋਂ ਭੰਡਾਰਾ ਲੱਗਿਆ।
ਠੀਕ ਹੈ,
ਇੱਕੀ ਨਾਗ ਲੱਗਣਗੇ ਤੇਰੇ, ਇੱਕੀ ਨਾਗ।
ਠੀਕ ਹੈ ਬਾਬਾ। ਚੱਲ
ਉਹ ਬਾਬਾ, ਇੱਕੀ ਨਾਗ ਤੇਰੇ ਭੰਡਾਰੇ 'ਚ ਪਾ ਦਾਂਗੇ, ਲੰਗਰ ਵਾਸਤੇ ਦੇ ਦੇਂਗਾ ਬਾਬਿਆਂ ਨੂੰ?
ਬਾਬਾ, ਅਸੀਂ ਕਿੱਧਰ ਜਾਵਾਂਗੇ ਇੱਕੀ ਨਾਗ ਤੈਨੂੰ ਦੇ ਕੇ?
ਉਹ ਤੇਰੇ ਤਾਂ ਖਜ਼ਾਨਾ ਹੋਰ ਭਰ ਦੂਗਾ, ਬਥੇਰਾ ਦੇਊਗਾ ਮਾਲਕ ਤੇਰਾ।
ਜਵਾਕ ਕਿੱਥੋਂ ਪਾਲੂ?
ਇਹ ਚੱਕੀਆਂ ਦਾ ਤੇਰੇ ਦਸ ਚੱਕੀਆਂ ਲੱਗ ਜਾਣਗੀਆਂ, ਬਾਬਾ ਕਿਰਪਾ ਕਰ ਜੂਗਾ ਤੇਰੇ ਤੇ।
ਬਾਬਾ ਲੱਗ ਤਾਂ ਜਾਣਗੇ ਦਸ, ਜਵਾਕ ਕਿੱਥੇ ਪਾਲੂ? ਐਡੇ ਐਡੇ ਪੰਦਰਾਂ ਜਵਾਕ ਨੇ।
ਉਹ ਬਾਬਾ, ਥੌਲਾ ਪਾ ਦਿੰਨੇ ਆ ਤੇਰਾ, ਸਾਰੇ ਸਰੀਰ ਦਾ ਕਸ਼ਟ ਚੱਕ ਦਾਂਗੇ।
ਪਾ ਦੇ ਬਾਬਾ ਥੌਲਾ ਤਾਂ।
ਜੈ ਬਾਬਾ ਟੱਲਮ ਟੱਲਮ ਦੇਵੇ, ਕਾਲੇ ਦੇ ਗੋਡੇ ਤੋਂ ਲੈ ਕੇ ਮੋਢੇ ਜੋੜਾਂ 'ਚ ਦਰਦ ਹਟਾ ਦੇ, ਪੈਗ ਘਟਾ ਦੇ, ਗੋਲੀਆਂ ਤੇ ਲਾ ਦੇ। ਉਹ ਨਹੀਂ, ਗੋਲੀਆਂ ਤੇ ਨਹੀਂ, ਗੋਲੀਆਂ ਹਟਾ ਦੇ, ਗੋਲੀਆਂ ਤੇ ਲਾ, ਗੋਲੀਆਂ ਹਟਾ ਦੇ ਬਾਬਾ, ਇਹਨੂੰ ਭੁੱਕੀ ਦਾ ਚਮਚੇ ਤੇ ਲਾ ਦੇ। ਭੁੱਕੀ ਨਾਲ ਬੰਦਾ ਕੰਮ ਕਰੂਗਾ, ਕੋਈ ਆਲਾ ਬੋਲਾ ਨਹੀਂ ਕਰਦਾ। ਜੀਭ ਵਾਲੀ ਗੋਲੀ ਖੂਨ ਫੂਕ ਦਿੰਦੀ ਹੈ। ਜੈ ਬਾਬਾ ਕਾਲਾ, ਇਹਦਾ ਇੱਕ ਪੈਗ ਤੇ ਕਰਦੇ, ਇਹਨੂੰ ਬੋਤਲ ਬੰਦ ਕਰਾ ਦੇ। ਵਧੀਆ ਬਾਬੇ ਨੂੰ ਲਵਾ ਦੇ। ਨਹੀਂ, ਜੈ ਹੋ, ਜੈ ਹੋ। ਲੈ ਭਾਈ, ਤੂੰ ਐ ਕਰੀ, ਹੁਣ ਤੇਤੋਂ ਲੈ ਕੇ ਜਾਵਾਂਗੇ ਪੰਜਾਹ ਕਿਲੋ ਆਟਾ, ਬਾਬੇ ਦੀ ਗੱਡੀ ਪਿੱਛੇ ਭਗਤ ਲੈ ਕੇ ਆਉਂਦਾ।
ਹਾਂ ਬਾਬਾ।
ਬਾਬੇ ਨੂੰ ਪੰਜਾਹ ਕਿਲੋ ਆਟਾ ਦੇ ਦੀ, ਦਾਨ ਦਕਸ਼ਨਾ ਕਰਦੀ, ਤੇਰਾ ਭਲਾ ਹੋ ਜਾਊਗਾ।
ਲੈ ਬਾਬਾ, ਸੌ ਪੰਜਾਹ ਰੁਪਈਆ ਲੈ ਜਾ ਤੂੰ। ਆਟਾ ਤਾਂ ਉਹ ਇਹਨਾਂ ਉਹ ਬਾਬਾ ਬਥੇਰਾ ਬਥੇਰਾ ਕੁਛ ਹੋ ਜਾਂਦਾ।
ਉਹ ਭਗਤਾ, ਸੌ ਪੰਜਾਹ ਦਾ ਤਾਂ ਜਵਾਕ ਨਹੀਂ ਫਿਰਦਾ ਅੱਜ ਕੱਲ, ਤੂੰ ਬਾਬੇ ਨੂੰ ਦੇਣ ਨੂੰ ਫਿਰਦਾ।
ਲੈ ਬਾਬਾ ਤੂੰ ਫੜ ਲੈ।
ਉਹ ਬਾਬੇ, ਸੌ ਨਾਲ ਕੀ ਹੋਊਗਾ?
ਉਹ ਕੁਛ ਨਹੀਂ ਹੁੰਦਾ, ਅਗਲੀ ਵਾਰੀ ਕਿੰਨੇ ਮਰਜ਼ੀ ਲੈ ਜੀ ਬਾਬਾ।
ਉਹ ਬਾਬੇ ਨੇ ਕੁੱਕੜ ਵੀ ਖਾਣਾ ਗੰਜਾ।
ਉਹ ਭਾਈ ਸੌ ਨਾਲ ਤਾਂ ਜਵਾਕ ਨਹੀਂ ਫਿਰਦਾ ਕਾਲੇ, ਤੂੰ ਮੈਨੂੰ ਦਿੰਦਾ ਫਿਰਦਾ ਸੌ ਰੁਪਈਆ। ਸੌ ਬਾਬੇ ਦਾ ਭੰਡਾਰਾ ਦੇਖ ਤੂੰ, ਬਾਬੇ ਨੇ ਜਾਣਾ ਕਸ਼ਮੀਰ ਤੱਕ, ਉਹ ਕੰਨਿਆ ਕੁਮਾਰੀ ਤੱਕ ਪੈਦਲ ਤੁਰਿਆ ਜਾਣਾ, ਆਈ ਤੇਰੇ ਭਗਤ ਦਾ ਭਲਾ ਕਰਦਾ ਜਾਣਾ, ਆਉਂਦੇ ਜਾਂਦੇ ਰਾਹੀਆਂ ਨੂੰ ਸਭ ਨੂੰ।
ਉਹ ਬਾਬਾ ਸੌ ਲੈ, ਅਗਲੀ ਵਾਰੀ ਵੱਧ ਲੈ ਜੀ, ਕੰਮ ਤਾਂ ਚੱਲਣ ਨੇ ਬਾਬਾ, ਅਗਲੀ ਵਾਰੀ ਲੈ ਜੀ। ਉਹ ਪਤਾ ਤਾਂ ਠੀਕ ਹੈ ਬਾਬਾ, ਤੂੰ ਅਗਲੀ ਵਾਰੀ ਕਿੰਨੇ ਮਰਜ਼ੀ ਲੈ ਜੀ। ਆ ਚੱਕ ਸੌ ਚੱਕ ਕੇ
ਉਹ ਬਾਬਾ ਸੌ ਨਾਲ ਕੀ ਹੋਊਗਾ, ਤੂੰ ਐਂ ਕਰ ਪੰਜ ਸੌ ਕਰ ਦੇ।
ਉਹ ਉਹ ਬਾਬਾ ਪੰਜ ਸੌ ਹੈ ਨਹੀਂ, ਇਹੀ ਹੈ ਸੌ ਹੀ।
ਉਹ ਕਾਲੇ ਚੱਲ ਚੱਲ ਸੌ ਤਾਂ ਲੈ, ਮੁਰਗਾ ਬਣ ਗਿਆ, ਦੋ ਸੌ ਉਧਰੋਂ ਬਣ ਗਿਆ ਦੀ।
ਤੂੰ ਜੇਬ ਚ ਪਾ ਲੈ ਬਾਬਾ।
ਚੱਲ ਕੋਈ ਨਹੀਂ ਭਗਤਾ ਕਾਲੇ, ਆਉਂਦੇ ਬਾਬੇ ਨੂੰ ਇੱਕੀ ਨਾਗ ਆਟੇ ਦੇ ਤੇ ਇੱਕ ਦੇਸੀ ਘਿਓ ਦਾ ਟੀਨ ਦੇ ਦੇਗਾ।
ਚੰਗਾ ਬਾਬਾ। ਬਾਬਾ ਇੰਨਾ ਕੁਝ ਕਿੱਥੋਂ ਦੇਊਂਗਾ ਜਵਾਕ ਦਾ ਭੂਆ।
ਉਹ ਤੇਰੇ ਘਰ ਦੇ ਤਰੱਕੀ ਹੋ ਜੂ, ਤੇਰੇ ਆਉਣ ਘਰੇ ਖੁਸ਼ੀਆਂ ਆਉਣ ਵਾਲੀਆਂ ਨੇ, ਮੰਨੇ ਬਾਬਿਆਂ ਨੂੰ।
ਹਾਂ ਇਹ ਤਾਂ ਠੀਕ ਹੈ ਬਾਬਾ,
ਹਾਂ, ਤੇਰੇ ਘਰੇ ਚਾਨਣੇ ਚਾਨਣ ਹੋ ਜੂਗਾ, ਹਨੇਰਾ ਬਾਬਿਆਂ ਦੇ ਘਰੇ ਵਗ ਜੂਗਾ।
ਠੀਕ ਹੈ।
ਇਸ ਤਾਂ ਹਨੇਰਾ ਇਕੱਠਾ ਕਰਦੇ ਫਿਰਦੇ ਆ, ਦੁੱਖ ਤਕਲੀਫ ਬਾਬੇ ਆਪਦੇ ਸਰੀਰ ਤੇ ਲੈ ਜਾਂਦੇ ਨੇ ਸਾਰੇ।
ਠੀਕ ਨਾ ਠੀਕ ਹੈ ਬਾਬਾ,
ਭਗਤਾਂ ਦਾ ਭਲਾ ਕਰਨਾ ਇਹਨਾਂ ਨੇ।
ਠੀਕ ਹੈ ਬਾਬਾ,
ਤੇਰੇ ਘਰੇ ਚਾਨਣ, ਬਾਬੇ ਦੇ ਘਰੇ ਹਨੇਰਾ।
ਠੀਕ ਹੈ ਬਾਬਾ।
ਠੀਕ ਹੈ ਭਗਤਾ।
ਚੰਗਾ ਬਾਬਾ,
ਹਾਂ ਚੱਲ ਭਗਤਾ, ਕੋਈ ਮਾੜਾ ਮੋਟਾ ਦਾਨ ਦਕਸ਼ਨਾ ਕਰ ਦਿਆ ਕਰ ਜਾਨਵਰਾਂ ਨੂੰ, ਹੋਰ ਕਿਸੇ ਰਾਹੀ ਨੂੰ ਖਾਲੀ ਨਾ ਮੋੜਿਆ ਕਰ, ਬਾਬੇ ਨੂੰ ਖਾਲੀ ਨਾ ਮੋੜਿਆ ਕਰ, ਕਿਸੇ ਸਾਧੂ ਸੰਤ ਨੂੰ ਪੁੱਠਾ ਨਾ ਬੋਲਿਆ ਕਰ।
ਠੀਕ ਹੈ ਬਾਬਾ। ਨਾ ਬਾਬਾ ਜਾਨਵਰਾਂ ਨੂੰ ਤਾਂ ਨਾ ਨਾ ਜਾਨਵਰਾਂ ਨੂੰ ਦਾਣੇ ਬਹੁਤ।
ਪੈਗ ਪੈਗ ਸੈਕ ਲਵਾ ਦਿਆ ਕਰ, ਮੁਰਗਾ ਆਪ ਲੈ ਲੂ ਬਾਬਾ।
ਨਾ ਠੀਕ ਹੈ ਬਾਬਾ।
ਜੈ ਹੋ। ਚੱਲ ਦੋ ਸੌ ਉਧਰ ਬਣ ਗਿਆ, ਮੁਰਗਾ ਇਹ ਤੋਂ ਬਣ ਗਿਆ ਸੌ ਰੁਪਈਆ, ਸੌ ਦੋ ਸੌ ਹੋਰ ਬਣਾ ਲਾਂਗੇ ਤੋਂ। ਚੱਲ ਭਗਤਾ, ਜੈ।